ਜਿਹ ਪ੍ਰਸਾਦਿ ਧਰ ਊਪਰਿ ਸੁਖਿ ਬਸਹਿ ॥ ਸੁਤ ਭ੍ਰਾਤ ਮੀਤ ਬਨਿਤਾ ਸੰਗਿ ਹਸਹਿ। ਜਿਹ ਪ੍ਰਸਾਦਿ ਪੀਵਹਿ ਸੀਤਲ ਜਲਾ ॥ ਸੁਖਦਾਈ ਪਵਨੁ ਪਾਵਕ ਅਮੁੱਲਾ। ਜਿਹ ਪ੍ਰਸਾਦਿ ਭੋਗਹਿ ਸਭ ਰਸਾ ॥ ਸਗਲ ਸਮਗਰੀ ਸੰਗਿ ਸਾਥਿ ਬਸਾ। ਦੀਨੇ ਹਸਤ ਪਾਵ ਕਰਨ ਨੇਤ੍ਰ ਰਸਨਾ ॥ ਤਿਸਹਿ ਤਿਆਗਿ ਅਵਰ ਸੰਗਿ ਰਚਨਾ। ਐਸੇ ਦੋਖ ਮੂੜ ਅੰਧ ਬਿਆਪੇ ॥ ਨਾਨਕ ਕਾਢਿ ਲੇਹੁ ਪ੍ਰਭ ਆਪੇ। ਜਿਹ ਪ੍ਰਸਾਦਿ ਧਰ ਊਪਰਿ ਸੁਖਿ ਬਸਹਿ ॥ ਸੁਤ ਭ੍ਰਾਤ ਮੀਤ ਬਨਿਤਾ ਸੰਗਿ ਹਸਹਿ। ਜਿਹ ਪ੍ਰਸਾਦਿ ਪੀਵਹਿ ਸੀਤਲ ਜਲਾ ॥ ਸੁਖਦਾਈ ਪਵਨੁ ਪਾਵਕ ਅਮੁੱਲਾ। ਜਿਹ ਪ੍ਰਸਾਦਿ ਭੋਗਹਿ ਸਭ ਰਸਾ ॥ ਸਗਲ ਸਮਗਰੀ ਸੰਗਿ ਸਾਥਿ ਬਸਾ। ਦੀਨੇ ਹਸਤ ਪਾਵ ਕਰਨ ਨੇਤ੍ਰ ਰਸਨਾ ॥ ਤਿਸਹਿ ਤਿਆਗਿ ਅਵਰ ਸੰਗਿ ਰਚਨਾ। ਐਸੇ ਦੋਖ ਮੂੜ ਅੰਧ ਬਿਆਪੇ ॥ ਨਾਨਕ ਕਾਢਿ ਲੇਹੁ ਪ੍ਰਭ ਆਪੇ। ਐਸੇ ਦੋਖ ਮੂੜ ਅੰਧ ਬਿਆਪੇ ॥ ਨਾਨਕ ਕਾਢਿ ਲੇਹੁ ਪ੍ਰਭ ਆਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਗੁਰੂ ਜੀ ਉਪਦੇਸ਼ ਕਰਦੇ ਹਨ ਕਿ ਦੇਖੋ, ਆਪਾਂ ਪਰਮੇਸ਼ਵਰ ਦੇ ਦਿੱਤੀਆਂ ਸਾਰੀਆਂ ਦਾਤਾਂ ਕਿਸ ਤਰ੍ਹਾਂ ਭੁੱਲ ਜਾਂਦੇ ਹਾਂ, ਕਿਸ ਤਰ੍ਹਾਂ ਆਪਾਂ ਅਕ੍ਰਿਤਘਣ ਬਣ ਜਾਂਦੇ ਹਾਂ ਤੇ ਕਿਸ ਤਰ੍ਹਾਂ ਪ੍ਰਭੂ ਜੇ ਬਖਸ਼ਿਸ਼ ਕਰਨ ਤੇ ਆਪਣਾ ਉੱਧਾਰ ਹੁੰਦਾ ਹੈ। ਗੁਰੂ ਜੀ ਉਪਦੇਸ਼ ਕਰਦੇ ਹਨ, ਜਿਹ ਪ੍ਰਸਾਦਿ ਧਰ ਊਪਰਿ ਸੁਖਿ ਬਸਹਿ, ਜਿਹਦੀ ਕਿਰਪਾ ਨਾਲ ਆਪਾਂ ਇਸ ਧਰਤੀ ਤੇ ਸੁਖੀ ਬਸਦੇ ਹਾਂ। ਸੁਤ ਭ੍ਰਾਤ ਮੀਤ ਬਨਿਤਾ ਸੰਗਿ ਹਸਹਿ। ਸਾਰੇ ਪਰਿਵਾਰ ਵਿੱਚ, ਮਿੱਤਰਾਂ ਦੇ ਵਿੱਚ, ਭਾਈਚਾਰੇ ਦੇ ਵਿੱਚ ਆਪਾਂ ਸੁਖੀ ਬਸਦੇ ਹਾਂ, ਆਪਾਂ ਉਸ ਪ੍ਰਭੂ ਨੂੰ ਹੀ ਭੁਲਾ ਦਿੰਦੇ ਹਾਂ। ਜਿਹ ਪ੍ਰਸਾਦਿ ਪੀਵਹਿ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਕੁਦਰਤ ਦੀਆਂ ਦਾਤਾਂ ਹੈ ਨਾ, ਸ਼ੀਤਲ ਜਲ, ਪਵਨ ਤੇ ਆਪਣੇ ਭੋਜਨ ਪਕਾਉਣ ਲਈ ਅਗਨੀ, ਇਹ ਸਾਰੀਆਂ ਦਾਤਾਂ ਆਪਾਂ ਭੁੱਲ ਜਾਂਦੇ ਹਾਂ। ਜਿਹ ਪ੍ਰਸਾਦਿ ਭੋਗਹਿ ਸਭ ਰਸਾ, ਭਾਂਤ ਭਾਂਤ ਤਰ੍ਹਾਂ ਦੇ ਰਸ ਆਪਾਂ ਭੋਗਦੇ ਹਾਂ ਇਸ ਸੰਸਾਰ ਤੇ। ਸਗਲ ਸਮਗਰੀ ਸੰਗ ਸਾਥ ਵਸਾ, ਕਿੰਨੀਆਂ ਸਮਗਰੀਆਂ ਆਪਾਂ ਆਪਣੇ ਘਰ 'ਚ ਇਕੱਠੀਆਂ ਕਰਕੇ ਰੱਖਦੇ ਹਾਂ, ਉਹਦੇ ਨਾਲ ਬਸਦੇ ਹਾਂ। ਲੇਕਿਨ ਕੀ ਆਪਾਂ ਯਾਦ ਕਰਦੇ ਹਾਂ ਵੀ ਕਿਹਨੇ ਦਿੱਤੀਆਂ? ਦੀਨੇ ਹਸਤ ਪਾਵ ਕਰ ਨੇਤਰ ਰਸਨਾ। ਦੇਖੋ, ਆਪਾਂ ਨੂੰ ਰਾਜੀ ਖੁਸ਼ੀ, ਆਪਾਂ ਨੂੰ ਨੇਤਰ ਮਿਲੇ ਆ, ਕੰਨ ਮਿਲੇ ਆ, ਪੈਰ ਆਪਣੇ ਵਧੀਆ ਚੱਲਦੇ ਆ, ਰਸਨਾ ਜੀਭ ਆਪਾਂ ਨੂੰ ਮਿਲੀ ਹੈ ਬੋਲਣ ਲਈ, ਤੇ ਇੰਨਾ ਕੁ ਸਰੀਰ ਤੰਦਰੁਸਤ ਮਿਲਿਆ। ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਨਹੀਂ ਮਿਲਿਆ, ਹੈ ਨਾ? ਉਹ ਜਾਣਦੇ ਨੇ। ਕਹਿੰਦਾ ਆਪਾਂ ਤਾਂ ਸਭ ਕੁਝ ਮਿਲਿਆ, ਆਪਾਂ ਸ਼ੁਕਰਾਨਾ ਵੀ ਨਹੀਂ ਕਰਦੇ। ਤਿਸੈ ਤਿਆਗ ਅਵਰ ਸੰਗ ਰਚਨਾ। ਇਹ ਆਪਣਾ ਹੈਗਾ ਸੁਭਾਅ ਆਪਣਾ। ਜਿਸ ਪ੍ਰਭੂ ਨੇ ਸਾਰਾ ਕੁਝ ਦਿੱਤਾ, ਉਸ ਪ੍ਰਭੂ ਨੂੰ ਭੁਲਾ ਦਿੰਦੇ ਹਾਂ ਤੇ ਇੱਕ ਬਸ ਮਾਇਆ, ਜਿਹੜੀ ਚੀਜ਼ ਹੈ ਹੀ ਨਹੀਂ, ਜਿਹਦਾ ਕੋਈ ਵਜੂਦ ਨਹੀਂ, ਜਿਸ ਤਰ੍ਹਾਂ ਪੇੜ ਦੀ ਛਾਇਆ, ਉਹਦੇ ਮਗਰ ਭੱਜਾ ਫਿਰਦਾ ਬੰਦਾ ਤੇ ਦੁਖੀ ਹੁੰਦਾ ਰਹਿੰਦਾ। ਐਸੇ ਦੋਖ ਮੂੜ ਅੰਧ ਵਿਆਪੇ, ਕਿਉਂਕਿ ਆਤਮਿਕ ਤੌਰ ਤੇ ਅੰਧਾ ਹੁੰਦਾ ਨਾ, ਇਸ ਨੂੰ ਪਤਾ ਨਹੀਂ ਹੈ ਕਿ ਕਿੱਡੀਆਂ ਕਿੱਡੀਆਂ ਦਾਤਾਂ ਨੇ, ਆਪਣੀਆਂ ਸੋਹਣੀਆਂ ਅੱਖਾਂ, ਆਪਣੇ ਕੰਨ, ਆਪਣੇ ਹੱਥ, ਆਪਣੇ ਪੈਰ, ਆਪਣੀ ਤੰਦਰੁਸਤੀ, ਇਹ ਸ਼ੀਤਲ ਜਲ, ਪਵਨ, ਪਾਣੀ, ਅਗਨੀ, ਇਹ ਕੁਦਰਤ ਦੇ ਜਿਹੜੇ ਸਰੋਤ ਹਨ, ਕਿੰਨੇ ਕੀਮਤੀ ਹਨ। ਇਸ ਅੰਧੇ ਬੰਦੇ ਨੂੰ, ਆਪਾਂ ਨੂੰ ਪਤਾ ਨਹੀਂ, ਆਪਾਂ ਆਤਮਿਕ ਤੌਰ ਤੇ ਅੰਧਾਪਨ ਹੁੰਦਾ ਨਾ ਆਪਣੇ ਆਪਣੇ ਅੰਦਰ। ਤੇ ਐਸੇ ਦੋਖ ਮੂੜ ਅੰਧ ਵਿਆਪੇ ਜੀ, ਪ੍ਰਭੂ ਜੀ, ਸਾਡੀ ਤਾਂ ਅਕਲ ਇੰਨੀ ਹੀ ਛੋਟੀ ਹੈ। ਨਾਨਕ ਕਾਢ ਲਿਓ ਪ੍ਰਭ ਆਪੇ, ਸਾਡੇ ਤੇ ਕਿਰਪਾ ਕਰ, ਸਾਡੇ ਅੰਦਰ ਪ੍ਰਕਾਸ਼ ਪਾ ਕਿ ਅਸੀਂ ਇਹਨਾਂ ਦਾਤਾਂ ਦਾ ਸ਼ੁਕਰ ਕਰ ਸਕੀਏ ਤੇ ਦਾਤਾਰ ਦਾ ਸ਼ੁਕਰ ਕਰ ਸਕੀਏ। ਤੇ ਪ੍ਰਭੂ ਜੇ ਕਿਰਪਾ ਕਰਨ ਤੇ ਸਾਨੂੰ ਬਾਂਹ ਪਕੜ ਕੇ ਸਾਡੀ ਅੰਧਕਾਰ ਤੋਂ ਸਾਡਾ ਆਪ ਉਧਾਰ ਕਰਨ। ਇਹੋ ਜਿਹੀ ਆਪਾਂ ਅਰਦਾਸ ਕਰੀਏ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਹੇ ਪ੍ਰਭੂ, ਆਪੇ ਕਿਰਪਾ ਕਰੋ ਤੇ ਸਾਡਾ ਉਧਾਰ ਕਰੋ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸੇ ਦੇ ਨਾਲ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।